ਆਪਣੇ ਲਵੇ ਕੁੱਲ ਬ੍ਰਾਂਡ ਮਿਲਦਾ, ਯਾਰਾ, ਸ਼੍ਰੀ ਰਾਮ, ਬਹਿਰ, ਉੱਤਮ ਆ ਲੱਗੇ ਪਏ ਨੇ।
ਠੀਕ ਆ। ਜਾਂ
ਜਿਵੇਂ ਕਣਕ ਆਪਣੀ ਖੜ ਗਈ, ਕਣਕ ਤੁਰਦੀ ਨਹੀਂ, ਮਝਰਾ ਜਾਂਦੀ ਆ, ਪਾਣੀ ਲੈ ਤੋਂ ਦਬ ਜਾਂਦੀ ਆ।
ਠੀਕ ਆ। ਹੂੰ ਹੂੰ ਠੀਕ ਆ।
ਇਹ ਚੀਜ਼ ਦੋ ਸਪਰੇਆਂ ਮਾਰ ਦੋ ਵੀਰੇ, ਝਾੜ ਤੱਕ ਕੰਮ ਕਰੂ ਆਪਣੀ ਵੀਰੇ।
ਹੂੰ ਹਾਂ, ਨਾ ਹੋਣੇ ਨੇ।
ਮਾਲ ਨਾ ਤਾਂ ਪੂਰੇ ਹੋਏ ਨੇ ਨਾ ਹੋਣੇ ਨੇ ਬਾਈ। ਹੈ ਮਾਲ ਤਾਂ ਤੂੰ ਐ ਮੰਨ ਕੇ ਚੱਲ ਵੀ ਡੇਲੀ ਸਾਨੂੰ ਦਸ ਬਾਰਾਂ ਲੱਖ ਰੁਪਏ ਦਾ ਮਾਲ ਤੜਕੇ ਤੋਂ ਆਥਣ ਤੱਕ ਲੈਣਾ ਪੈਂਦਾ ਬਾਈ ਤਰਸੇਮ।
ਹੂੰ ਹੂੰ
ਤੇ ਜੇ ਕੋਈ ਆਪਣੇ ਤੇ ਡੁਪਲੀਕੇਟ ਦਾ ਬਲੇਮ ਲਾਉਂਦਾ, ਕੋਈ ਹਾਜ਼ਰ ਕਰਦਾ ਵੀ ਡੁਪਲੀਕੇਟ ਚੀਜ਼ ਆ, ਇੱਕ ਲੱਖ ਇੱਕ ਹਜ਼ਾਰ ਰੁਪਏ ਨਾਮ ਰੱਖਿਆ ਆਪਣਾ ਵੀਰੇ।
ਹੂੰ ਹੂੰ ਅੱਛਾ ਜੀ।
ਇੱਕ ਐਕਸਲ ਚਾਰ ਸੌ ਨੜਿਨਵੇਂ ਤੋਂ ਲੈ ਕੇ ਛੇ ਸੌ ਨੱਬੇ ਸੱਤ ਸੌ ਰੁਪਏ ਕਿੱਲੇ ਤੱਕ ਪਈ ਆ।
ਹੂੰ ਲੈ ਵੀ।
ਕੋਈ ਇਹੋ ਜਿਹਾ ਏਰੀਆ ਹੈ ਨਹੀਂ ਵੀ ਜਿੱਥੇ ਆਪਣਾ ਮਾਲ ਨਹੀਂ ਜਾਂਦਾ, ਜਿੱਥੇ ਆਪਣੀ ਡਿਲੀਵਰੀ ਨਹੀਂ ਜਾਂਦੀ, ਜਿੱਥੇ ਕੋਈ ਆਪਣਾ ਬੰਦਾ ਨਹੀਂ ਪਹੁੰਚਦਾ।
ਹੂੰ ਠੀਕ ਆ।
ਆਪਣੇ ਲਈ ਵੀਰੇ ਪੱਚੀ ਤੋਂ ਲੈ ਕੇ ਤੀਹ ਮੁਲਾਜ਼ਮ ਨੇ, ਜ਼ਿਮੀਂਦਾਰ ਦੇ ਮੁੰਡੇ ਆ ਵੀਰੇ।
ਠੀਕ ਆ।
ਅੱਜ ਚੌਵੀ ਪੱਚੀ ਸਾਲ ਹੋ ਗਏ ਮਾਰਕੀਟ 'ਚ ਬੈਠਿਆਂ ਨੂੰ, ਜਿੱਥੇ ਮਰਜ਼ੀ ਨਾ ਪਤਾ ਕਰ ਲੋ, ਕਹਿੰਦੇ ਨੇ ਮਿੱਤਰਾਂ ਦਾ ਨਾਂ ਚੱਲਦਾ ਕੰਮ ਹੋਇਆ ਪਿਆ ਬਾਈ।
ਹਾਂ। ਲੈ ਵੀ ਦੋਸਤੋ, ਅੱਜ ਤੁਹਾਨੂੰ ਬਈ ਆਪਾਂ ਲੈ ਕੇ ਆ ਗਏ ਪੰਜਾਬ ਦੇ ਸਭ ਤੋਂ ਸਸਤੇ ਕੈਸ਼ ਕਾਊਂਟਰ, ਯਾਨੀ ਕਿ ਬਾਬਾ ਨੰਦ ਸਿੰਘ ਜੀ ਖੇਤੀਬਾੜੀ ਸਟੋਰ ਲੌਂਗੋਵਾਲ ਤੇ। ਤੇ ਬਾਈ ਦੇਖ ਸਕਦੇ ਹੋਗੇ ਇੱਥੇ ਨਾ ਇਦਾਂ ਕਰਕੇ ਡੱਬਿਆਂ ਦੇ ਡੱਬੇ, ਯਾਨੀ ਕਿ ਰੇਹੜੀਆਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਨਾ ਪੈਸਟੀਸਾਈਡ ਦੀਆਂ ਜਾਂਦੀਆਂ ਨੇ। ਕਿਉਂ? ਕਿਉਂਕਿ ਬਈ ਰੇਟ ਬਹੁਤ ਜਾਇਜ਼ ਨੇ ਹਨਾ, ਤੇ ਆਲ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈਗੀ। ਬਾਕੀ ਵੀ ਆਜੋ ਆਪਾਂ ਗੱਲਬਾਤ ਕਰ ਦਿਆਂਗੇ ਜਿਆਦੇ। ਬਈ ਅੱਜ ਗੱਲਬਾਤ ਕਰਾਂਗੇ Moosa ਦੀ। ਬਾਈਆਂ ਨੇ ਨਾ ਬਾਈ Moosa Moosa ਕਰਵਾਈ ਪਈ ਹੈਗੀ, ਕੀ ਗੱਲਬਾਤ ਆ ਕਿ ਨਿੰਦਰ ਬਾਈ ਨਾਲ ਗੱਲਬਾਤ ਕਰ ਦਿਆਂਗੇ। ਸਾਨੂੰ ਪੂਰਾ ਘੰਟਾ ਹੋ ਗਿਆ ਉਰੇ ਆਇਆ ਨੂੰ, ਬਾਈ ਪਤਾ ਨਹੀਂ ਕਰਦਾ ਕੀ ਆ, ਬਿਜੀ ਬਿਜੀ ਬਿਜੀ। ਬਾਈ ਨਿੰਦਰ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਪੂਰਾ ਬਾਈ ਸਾਨੂੰ ਘੰਟਾ ਹੋ ਗਿਆ ਯਾਰ ਆਇਆ ਨੂੰ ਹਨਾ, ਬਾਹਲਾ ਜ਼ਿਆਦਾ ਬਿਜੀ ਆ ਪਤੰਦਰਾ।
ਠੀਕ ਹੈ ਠੀਕ ਹੈ ਭਾਈ, ਤੈਨੂੰ ਪਤਾ ਹੁਣ ਟਾਈਮ ਹੁਣ ਗਾਹਕ ਦਾ ਵੀਰੇ। ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਹੈ ਵੀਰੇ?
ਠੀਕ, ਬਹੁਤ ਵਧੀਆ ਜੀ। ਕਿਵੇਂ ਕੰਮ ਕਰਕੇ ਮੈਂ ਹੈਗਾ?
ਕੰਮ ਕਾਰ ਬੱਲੇ ਬੱਲੇ ਵੀਰੇ, ਬਾਬੇ ਦੀ ਕਿਰਪਾ ਨਾਲ
ਮੈਂ ਸੁਣਿਆ ਵੀ ਆਪਣਾ ਜਿਹੜਾ ਰੇਟ ਹੈਗਾ ਸਾਰੇ ਪੰਜਾਬ ਨਾਲੋਂ ਘੱਟ ਹੈਗਾ।
ਵੀਰੇ। ਆਲ ਓਵਰ ਇੰਡੀਆ 'ਚ ਆਪਣਾ ਖੁੱਲਾ ਚੈਲੰਜ ਆ ਰੇਟ ਦਾ।
ਠੀਕ ਹੈ ਜੀ।
ਹਾਂਜੀ
ਇੱਕ ਹੋਰ ਗੱਲ ਹੁੰਦੀ ਹੈਗੀ, ਕੋਈ ਵੀ ਪੈਸਟੀਸਾਈਡ ਵਾਲਾ, ਠੀਕ ਹੈ ਜੀ, ਦਵਾਈਆਂ ਦੇ ਰੇਟ ਨਹੀਂ ਦੱਸਦਾ ਹੈਗਾ।
ਹਾਂਜੀ ਹਾਂਜੀ, ਰੇਟ ਨਹੀਂ ਦੱਸਦਾ ਵੀਰੇ ਆਪਾਂ, ਰੇਟ ਕੱਲੀ ਕੱਲੀ ਚੀਜ਼ ਦੇ ਬੋਲਾਂਗੇ ਤੁਹਾਨੂੰ ਅੱਜ, ਪੱਕਾ ਵੀਰੇ, ਪੱਕਾ ਪੱਕਾ।
ਪੱਕੀ ਗੱਲ ਹੈਗੀ? ਠੀਕ ਹੈ ਜੀ।
ਹਾਂਜੀ,
ਬਾਕੀ ਮਾਲ ਹੈਗਾ ਵੀ ਆਪਣੇ ਕੋਲੇ?
ਮਾਲ ਵੀਰੇ ਧੜੀਆਂ ਭਰਦੇ ਆ, ਮੈਂ ਕਹਣਾ ਜਿੰਨਾ ਮਰਜ਼ੀ ਚੱਕੋ ਮਾਲ, ਚਾਹੇ ਦੀ ਟਰੱਕ ਭਰ ਕੇ ਲੈ ਅਠਾਰਾਂ ਅਠਾਰਾਂ ਬੰਦਾ।
ਹੂੰ ਠੀਕ ਹੈ। ਬਾਕੀ ਬਈ ਆਹ ਦੇਖ ਸਕਦੇ ਹੋ, ਇਹ ਕੰਪਨੀਆਂ ਕਿਵੇਂ ਨੇ ਬਾਈ, ਟੌਪ ਦੀਆਂ ਨੇ?
ਕੰਪਨੀਆਂ ਵੀਰੇ ਸਾਰੀਆਂ ਬ੍ਰਾਂਡ ਨੇ, ਆਪਣੇ ਕਾਊਂਟਰ ਦੇ ਪੱਚੀ ਤੋਂ ਤੀਹ ਕੰਪਨੀ ਦਾ ਮਾਲ ਪਿਆ।
ਹੂੰ
ਬਾਕੀ ਕੰਪਨੀ ਆਪਣੇ ਇਕੱਲੇ ਇਕੱਲੇ ਰੱਖਣੇ 'ਚ ਲੱਗੇ ਵੀ, ਆਪਾਂ ਨੇ ਸੱਤਰ ਪਝੱਤਰ ਕੰਪਨੀ ਦਾ ਮਾਲ ਆਪਣੇ ਵੀਰੇ ਚੌਵੀ ਘੰਟੇ ਹਾਜ਼ਰ ਮਿਲਦਾ ਵੀਰੇ।
ਠੀਕ ਆ। ਹੂੰ ਠੀਕ ਆ ਜੀ। ਮਾਲ ਕਿਵੇਂ ਹੁੰਦਾ ਵੈਸੇ ਆਪਾਂ ਕੁਆਲਿਟੀ ਗੱਲ?
ਮਾਲ ਵੀਰੇ ਇੱਕ ਤਾਂ ਆਪਣੀ ਓਰੀਜਨਲ ਦੀ ਗਾਰੰਟੀ ਹੁੰਦੀ ਆ, ਠੀਕ ਆ, ਤੇ ਬਾਕੀ ਜਿਹੜੀ ਚੀਜ਼ ਜ਼ਿਮੀਂਦਾਰ ਮੰਗਦਾ ਆਪਾਂ ਉਹ ਚੀਜ਼ ਜ਼ਿਮੀਂਦਾਰ ਨੂੰ ਹਾਜ਼ਰ ਕਰਦੇ ਆ।
ਹਾਂਜੀ।
ਤੇ ਦੂਜੇ ਨੰਬਰ ਤੇ ਜੇ ਕੋਈ ਆਪਣੇ ਤੇ ਡੁਪਲੀਕੇਟ ਦਾ ਬਲੇਮ ਲਾਉਂਦਾ, ਕੋਈ ਹਾਜ਼ਰ ਕਰਦਾ ਵੀ ਡੁਪਲੀਕੇਟ ਚੀਜ਼ ਆ, ਇੱਕ ਲੱਖ ਇੱਕ ਹਜ਼ਾਰ ਰੁਪਏ ਨਾਮ ਰੱਖਿਆ ਆਪਣਾ ਵੀਰੇ, ਇੱਕ ਲੱਖ ਇੱਕ ਹਜ਼ਾਰ ਰੁਪਏ ਨਾਮ ਆ।
ਹਾਂ। ਹੂੰ ਹੂੰ ਅੱਛਾ ਜੀ।
ਉਹ ਤਾਂ ਕੋਈ ਫਾਇਦਾ ਨਹੀਂ ਹੈਗਾ ਹਨਾ ਵੀਰੇ, ਕਮੈਂਟਾਂ ਦੇ ਵਿੱਚ ਨਾ ਕੋਈ ਗਲਤ ਬੰਦੇ ਨੂੰ ਕਹੀ ਚੱਲੋ, ਆਪਣੇ ਲਵੇ ਆਓ, ਚੀਜ਼ ਚੈੱਕ ਕਰੋ, ਜੇ ਡੁਪਲੀਕੇਟ ਦਾ ਇੱਕ ਲੱਖ ਇੱਕ ਹਜ਼ਾਰ ਰੁਪਏ ਜਿੱਤੋ।
ਹਾਂ। ਹੂੰ ਠੀਕ ਹੈ ਜੀ।
ਹਾਂਜੀ, ਬਿੱਲ ਵੀਰੇ ਪੱਕਾ ਜੀ ਐਸ ਟੀ ਵਾਲਾ ਦਿੰਦੇ ਹਰੇਕ ਬੰਦੇ ਨੂੰ ਬਿੱਲ ਕੱਟ ਕੇ।
ਠੀਕ ਹੈ ਬਾਈ ਜੀ। ਬਿੱਲ ਬੁੱਲ ਦਿੰਦੇ ਹੋ ਪੱਕੇ ਕਿ ਨਹੀਂ? ਠੀਕ ਹੈ ਜੀ।
ਹਾਂਜੀ
ਲੈ ਵੀ ਮਿੱਤਰੋ, ਹੁਣ ਟਾਈਮ ਆ ਬਾਈ ਕਣਕ ਦਾ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਜਿਵੇਂ ਵੀਰੇ ਇਸ ਟਾਈਮ ਚੱਲ ਰਿਹਾ ਪ੍ਰੋਸੈਸ, ਪਹਿਲਾਂ ਤਾਂ ਜਿਵੇਂ ਹੁਣ ਪਾਣੀ ਲੱਗਿਆ ਕਣਕਾਂ ਨੂੰ, ਉਦੋਂ ਪਹਿਲਾਂ ਤਾਂ ਫਕੀਰਾ ਚੱਲੀ ਆ।
ਕੀ ਆ ਉਹਦੇ ਵਾਸਤੇ ਆਪਾਂ ਨੂੰ ਕੀ ਕੀ ਆਪਣਾ ਆਪਾਂ ਦਿਖਾਈ। ਹੂੰ ਹੂੰ ਹਾਂ
ਹੁਣ ਜਿਵੇਂ ਸਿਸਟਮ ਪਹਿਲਾਂ ਗਰੋਥ ਵਾਲੀ ਚੱਲ ਰਹੀ ਆ, ਫਿਰ ਗਰੋਥ ਵਾਲੀ ਤੋਂ ਬਾਅਦ ਗੁੱਲੀ ਡੰਡੇ ਵਾਲੀ ਚੱਲੂਗੀ ਵੀਰੇ।
ਹਾਂ ਹੂੰ
ਹੁਣ ਗੁੱਲੀ ਡੰਡੇ ਵਾਲੀ ਜਿਵੇਂ ਟੌਪਕ, ਐਕਸਲ, ਅਟਲਾਂਟਸ, ਜਿਹੜੀ ਮਰਜ਼ੀ ਚੀਜ਼ ਚੱਕੋ ਆਪਣੇ ਲੋ ਵੀਰੇ, ਸਾਰੀਆਂ ਹਾਜ਼ਰ ਮਿਲਣਗੀਆਂ ਵੀਰੇ।
ਹਾਂ ਹਾਂ ਹਾਂ, ਠੀਕ ਹੈ ਜੀ,
ਆਹ ਲੱਗੀਆਂ ਪਈਆਂ ਨੇ ਐਕਸਲ ਆ ਸਾਰੀਆਂ ਕੰਪਨੀ ਦੀਆਂ ਵੀਰੇ, ਆਹ ਲੱਗੀਆਂ ਪਈਆਂ ਨੇ ਟੌਪ ਕਾ ਵੀਰੇ ਸਾਰੀਆਂ ਕੰਪਨੀ ਦੀਆਂ।
ਠੀਕ ਆ, ਹਾਂ, ਠੀਕ ਆ, ਹੂੰ,
ਜਿਵੇਂ ਟੌਪ ਦਾ ਰੇਟ ਆ ਵੀਰੇ ਇੱਕ ਸੌ ਵੀਹ ਰੁਪਏ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਐਂਡਾ ਟੌਪ ਦਾ, ਜਮਾ ਟੌਪ ਦੀਆਂ ਕੰਪਨੀਆਂ।
ਠੀਕ ਹੈ ਜੀ।
ਜੇ ਸਿੰਜੈਂਟਾ ਸੂਟਾਂ ਦੀ ਗੱਲ ਕਰਦੇ ਆ, ਚਲੋ ਉਹਦਾ ਰੇਟ ਤਾਂ ਆਪਾਂ ਰੇਟ ਬੋਲ ਨਹੀਂ ਸਕਦੇ।
ਹੂੰ ਹੂੰ
ਜਿਵੇਂ ਆਹ ਟੌਪ ਕਾ ਲੱਗੀਆਂ ਪਈਆਂ ਨੇ ਸਾਰੀਆਂ, ਆਹ ਸਾਰੀਆਂ ਟੌਪ ਕਾ ਐਕਸਲਾਂ ਨੇ।
ਠੀਕ ਹੈ ਜੀ।
ਜਿਵੇਂ ਐਕਸਲ ਸਿਰਫ ਚਾਰ ਸੌ ਨੜਿਨਵੇਂ ਰੁਪਏ ਤੋਂ ਪਰ ਏਕੜ ਦੀ ਸਟਾਰਟ ਹੈ, ਐਕਸਲ ਸੱਤ ਸੌ ਛੇ ਸੌ ਨੱਬੇ ਰੁਪਏ ਕਿੱਲੇ ਤੱਕ ਪਈ ਆ।
ਹਾਂ, ਹੂੰ, ਹਾਂ, ਠੀਕ ਹੈ ਜੀ।
ਚਾਰ ਸੌ ਨੜਿਨਵੇਂ ਤੋਂ ਲੈ ਕੇ ਆਹ ਰੇਟ ਕੋਈ ਐ ਬੋਲਦੇ ਆਪਣੀ ਜ਼ਿੰਮੇਵਾਰੀ ਐਂਡ ਤੱਕ।
ਹੂੰ, ਠੀਕ ਹੈ ਜੀ।
ਐਕਸਲ ਚਾਰ ਸੌ ਨੜਿਨਵੇਂ ਤੋਂ ਲੈ ਕੇ ਛੇ ਸੌ ਨੱਬੇ ਸੱਤ ਸੌ ਰੁਪਏ ਕਿੱਲੇ ਤੱਕ ਪਈ ਆ।
ਹੂੰ, ਲੈ ਵੀ ਮਿੱਤਰੋ, ਤਾਂ ਹੀ ਕਿਹਾ ਵੀ ਜਿਹੜਾ ਇੱਥੇ ਰੇਟ ਤੁਹਾਨੂੰ ਮਿਲ ਜੂਗਾ ਕਿਤੇ ਵੀ ਨਹੀਂ ਮਿਲਣਾ ਹੈਗਾ।
ਮੈਂ ਕਹਿੰਦਾ ਟੌਪ ਵੀਰੇ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਰੁਪਏ ਤੱਕ, ਠੀਕ ਹੈ ਜੀ।
ਹੂੰ, ਹਾਂ, ਠੀਕ ਹੈ ਜੀ।
ਜਿਵੇਂ ਐਲ ਗ੍ਰਿਪ ਆ ਗਈ, ਸਿੰਗਲ ਕਿੱਲੇ ਦਾ ਪੀਸ ਸਟਿੱਕਰ ਤੋਂ ਬਗੈਰ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਰੁਪਏ ਤੱਕ ਪਈਆਂ ਨੇ ਆਪਣੇ ਐਕਸਲਾਂ।
ਹਾਂ, ਹੂੰ, ਠੀਕ ਹੈ ਜੀ। ਹਾਂ, ਹੂੰ, ਹਾਂਜੀ, ਹਾਂ, ਦਿਖਾਈ ਚੱਲੋ ਨਾਲ ਨਾਲ ਨਾ।
ਤੇ ਉਸ ਤੋਂ ਬਾਅਦ ਜਿਵੇਂ ਮਿੱਤਰੋ ਆ ਗਏ ਆਪਣੇ ਲਵੇ, ਹੋਰ ਤੁਹਾਨੂੰ ਦੱਸ ਦਿੰਦੇ ਆਪਾਂ ਆਪਾਂ ਹੋਰ ਚੀਜ਼ਾਂ ਦੇ ਰੇਟ ਬੋਲਦੇ ਆ। ਜਿਵੇਂ ਦੋ ਸੌ ਚਾਲੀ ਬਾਥੂ ਵਾਲੀ ਹੈਗੀ ਵੀਰੇ, ਦੋ ਸੌ ਤੀਹ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਐਂਡਾ ਦੋ ਸੌ ਚਾਲੀ ਦਾ, ਦੋ ਸੌ ਪੱਚੀ ਰੁਪਏ ਵੀ ਦੀ।
ਹਾਂ ਹਾਂ, ਹੂੰ
ਚਲੋ ਮਾਲ ਹੁਣ ਤੁਹਾਨੂੰ ਪਤਾ ਖਤਮ ਹੁੰਦੇ ਰਹਿੰਦੇ ਨੇ, ਮਾਲ ਆਉਂਦੇ ਜਾਂਦੇ ਰਹਿੰਦੇ ਨੇ, ਠੀਕ ਆ ਬਾਈ।
ਹੂੰ, ਠੀਕ ਹੈ, ਆਉਂਦੇ ਜਾਂਦੇ ਰਹਿੰਦੇ ਨੇ ਜੀ।
ਤੇ ਹੋਰ ਆਪਣੇ ਲਵੇ ਮਿੱਤਰੋ ਜਿਵੇਂ ਚੀਜ਼ ਆ ਗਈ ਵੱਡੇ ਭਾਈ ਤੁਹਾਨੂੰ ਹੋਰ ਜਿਵੇਂ ਆਪਣੀਆਂ ਇਸ ਟਾਈਮ ਹਿੱਟ ਤੇ ਚੱਲ ਰਹੀ ਹੈ ਵੀਰੇ Moosa ਹੈ, ਜਮਾ Moosa Moosa ਹੋਈ ਪਈ ਹੈ ਵੀਰੇ, ਸੱਤ ਸੌ ਪੰਜਾਹ ਰੁਪਏ ਦਾ ਲੀਟਰ ਹੈ ਵੀਰੇ ਓਰੀਜਨਲ Moosa ਦਾ ਵੀਰੇ।
ਹੂੰ, ਹਾਂ, ਹੂੰ, Moosa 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 ਕਰਵਾਈ ਪਈ ਆ ਨਾ ਇਹ। ਹੂੰ, ਠੀਕ ਆ। ਕਰਦੀ ਕੀ ਆ ਇਹ?
ਇਹਦਾ ਕੰਮ ਆ ਗ੍ਰੀਨਰੀ ਵਾਸਤੇ, ਫੋੜ ਵਾਸਤੇ, ਗਰੋਥ ਵਾਸਤੇ।
ਹੂੰ ਹੂੰ,
ਜਿਵੇਂ ਕਣਕ ਆਪਣੀ ਖੜ ਗਈ, ਕਣਕ ਤੁਰਦੀ ਨਹੀਂ, ਮਝਰਾ ਜਾਂਦੀ ਆ, ਪਾਣੀ ਲੈ ਤੋਂ ਦਬ ਜਾਂਦੀ ਆ, ਇਹ ਚੀਜ਼ ਦੋ ਸਪਰੇਆਂ ਮਾਰ ਦੋ ਵੀਰੇ, ਝਾੜ ਤੱਕ ਕੰਮ ਕਰੂ ਆਪਣੀ ਵੀਰੇ Moosa.
ਠੀਕ ਆ। ਹੂੰ ਹੂੰ, ਠੀਕ ਆ, ਠੀਕ ਠੀਕ ਆ। ਦੇਸੀ ਘਿਓ ਆ ਇਹ?
ਜਮਾ ਦੇਸੀ ਘੋਆ ਵੀਰੇ, ਸਾਢੇ ਸੱਤ ਸੌ ਦਾ ਲੀਟਰ ਆ, ਤਿੰਨ ਤੋਂ ਲੈ ਕੇ ਚਾਰ ਏਕੜ ਤੱਕ ਪਊ, ਫੁੱਲ ਜ਼ਿੰਮੇਵਾਰੀ ਆ ਰੇਟ ਦੀ ਚੀਜ਼ ਦੀ।
ਹੂੰ, ਹਾਂ, ਹੂੰ, ਠੀਕ ਹੈ ਜੀ।
ਉਦੋਂ ਬਾਅਦ ਆਪਣਾ ਚੱਲਦਾ ਵੀਰੇ ਬੂਸਟ, ਇਹ ਵੀ ਬਾਈ ਐ ਮੰਨ ਕੇ ਚੱਲੋ ਵੀ ਦੁਨੀਆ ਦੇ ਇੱਕੋ ਇੱਕ ਲੀਟਰ ਹੈ ਗਰੋਥ ਵਾਸਤੇ।
ਬੂਸਟ ਆ ਗਿਆ ਜੀ। ਹੂੰ ਹੂੰ, ਠੀਕ ਆ, ਠੀਕ ਆ।
ਇਹ ਸਾਢੇ ਅੱਠ ਸੌ ਦਾ ਲੀਟਰ ਆ, ਐਨ ਕੋਕੇ ਲਾਉਂਦਾ, ਸਾਢੇ ਅੱਠ ਸੌ ਦਾ ਲੀਟਰ ਹੈ ਵੀਰੇ ਤਿੰਨ ਤੋਂ ਲੈ ਕੇ ਚਾਰ ਕਿੱਲਿਆਂ ਦਾ।
ਪੱਕੇ ਕੋਕੇ ਲਾਉਂਦਾ? ਹਾਂ, ਠੀਕ ਹੈ। ਅਗਲਾ ਜੀ।
ਉਦੋਂ ਬਾਅਦ ਆ ਗਿਆ ਆਪਣੀ ਡਿਫੈਂਡਰ, ਇਹ ਪੈਂਦਾ ਨੌ ਸੌ ਦਾ ਲੀਟਰ ਵੀਰੇ ਤਿੰਨ ਤੋਂ ਲੈ ਕੇ ਚਾਰ ਕਿੱਲਿਆਂ ਦਾ।
ਹਾਂ, ਠੀਕ।
ਆਹ ਸਿੰਪਲ ਬੂਸਟ ਆ, ਇਹ ਤਾਂ ਜਮਾ ਉਹੀ ਸਸਤੇ ਰੇਟ ਦੇ ਜਾ ਰਿਹਾ ਵੀਰੇ, ਜਮਾ ਐਨ ਫ੍ਰੀ ਵਾਲੀ ਕੰਮ ਹੈ ਇਹਦਾ।
ਹੂੰ, ਫਰੀ ਵਾਲਾ ਕੰਮ ਹੀ ਆ।
ਹਾਂ, ਇਹ ਸਸਤੇ ਰੇਟ ਦੇ ਰਿਹਾ।
ਠੀਕ ਹੈ ਜੀ। ਹੋਰ ਜੀ?
ਹਾਂਜੀ ਹਾਂਜੀ। ਹੋਰ
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਬਹੁਤ ਕੁਝ ਹੈਗਾ ਗਰੋਥ ਵਾਸਤੇ ਵੀ। ਸੁੰਡੀ ਸਾਂਡੀ ਦੀ ਤਾਂ ਨਹੀਂ ਪ੍ਰੋਬਲਮ ਹੈਗੀ ਹੁਣ?
ਸੁੰਡੀ ਦਾ ਵੀਰੇ ਹੁਣ ਸਿਸਟਮ ਹੈ ਨਹੀਂ, ਸੁੰਡੀ ਵਾਲਾ ਤਾਂ ਝੋਨੇ ਵੇਲੇ ਕੰਮ ਚੱਲਦਾ।
ਹਾਂ ਹਾਂ ਹਾਂ, ਠੀਕ ਹੈ ਜੀ। ਕਿਵੇਂ ਰਿਹਾ ਆਪਣਾ ਰਿਜ਼ਲਟ ਬਈ ਸੁੰਡੀ ਦੇ ਉੱਤੇ ਕੋਈ ਇਹਦੀ?
ਮੈਂ ਕਹਿੰਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਆਪਣੇ ਲਈ ਦਿੱਕਤ ਨਹੀਂ ਆਈ ਵੀਰੇ, ਕਿਸੇ ਵੀ ਤਰ੍ਹਾਂ ਦੀ।
ਹਾਂ, ਹੂੰ ਹੂੰ, ਹਾਂ,
ਬਾਬੇ ਦੀ ਕਿਰਪਾ ਇੰਨੀ, ਅਤਰ ਸਿੰਘ ਦੀ, ਬਾਬੇ ਨੰਦ ਸਿੰਘ ਦੀ, ਕਿਉਂਕਿ ਜਦੋਂ ਆਪਾਂ ਸਾਫ਼ ਸੁਥਰੇ ਆ ਵੀਰੇ, ਸਾਫ਼ ਸੁਥਰੀ ਚੀਜ਼ ਦੇਣੀ ਆ, ਆਪਾਂ ਨੂੰ ਲਾਂਭਾ ਕਿਉਂ ਹੋਊਗਾ।
ਹਾਂਜੀ, ਹੂੰ,
ਸਾਰੀਆਂ ਬ੍ਰਾਂਡਡ ਕੰਪਨੀ ਦਾ ਆਪਾਂ ਮਾਲ ਵੇਚਦੇ ਆ ਵੀਰੇ।
ਠੀਕ ਹੈ ਜੀ।
ਹਾਂ, ਮਾਲ ਵੀਰੇ ਗਵਾਲੀਅਰ, ਐਮਪੀ, ਯੂਪੀ, ਹਿਮਾਚਲ, ਬੱਦੀ, ਰਾਜਸਥਾਨ, ਠੀਕ ਆ, ਫਤਿਹਾਬਾਦ, ਇਹੋ ਜਿਹਾ ਯਾਰ ਕੋਈ ਏਰੀਆ ਨਹੀਂ ਹੈਗਾ ਵੀ ਜਿਹੜਾ ਸਾਨੂੰ ਅਸੀਂ ਨਾ ਵੀ ਪੁੱਛਦੇ ਨੇ ਵੀ ਹੈ ਕਿੱਥੇ ਜਾ ਪਿੰਡ, ਠੀਕ ਹੈ।
ਕਿੱਥੇ ਤੱਕ ਮਾਲ ਜਾਂਦਾ ਆਪਣਾ, ਆਪਾਂ ਮਾਲ ਜਾਂਦੀ ਹੈ? ਹਾਂ, ਹੂੰ, ਠੀਕ ਆ।
ਕੋਈ ਇਹੋ ਜਿਹਾ ਏਰੀਆ ਹੈ ਨਹੀਂ ਵੀ ਜਿੱਥੇ ਆਪਣਾ ਮਾਲ ਨਹੀਂ ਜਾਂਦਾ, ਜਿੱਥੇ ਆਪਣੀ ਡਿਲੀਵਰੀ ਨਹੀਂ ਜਾਂਦੀ, ਜਿੱਥੇ ਕੋਈ ਆਪਣਾ ਬੰਦਾ ਨਹੀਂ ਪਹੁੰਚਦਾ।
ਹੂੰ, ਠੀਕ ਆ,
ਆਪਣੇ ਲਈ ਵੀਰੇ ਪੱਚੀ ਤੋਂ ਲੈ ਕੇ ਤੀਹ ਮੁਲਾਜ਼ਮ ਨੇ ਜਿਹੜੇ ਡਿਲੀਵਰੀ ਵਾਸਤੇ ਨੇ।
ਠੀਕ ਆ, ਠੀਕ ਆ, ਠੀਕ।
ਚਾਰ ਆਪਣੀਆਂ ਗੱਡੀਆਂ ਜਾਂਦੀਆਂ ਨੇ, ਨੋਵਾ, ਅਟੋਸ, ਕਰੇਟਾ, ਪਿਕਅਪ, ਚਾਰ ਤੇ ਆਪਣੀਆਂ ਪੱਕੀਆਂ ਗੱਡੀਆਂ ਨੇ।
ਹੂੰ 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 ਹੂੰ,
ਸਾਡੇ ਤੋਂ ਆਰਡਰ ਪੈਕ ਕਰਨ ਸਾਡੇ ਲਈ ਟਾਈਮ ਨਹੀਂ ਹੈਗਾ ਵੀਰੇ।
ਠੀਕ ਆ। ਬੰਦੇ ਖੁਸ਼ ਨੇ ਬਈ ਅੱਗੇ ਵਾਲੇ, ਦੁਬਾਰਾ ਦੁਬਾਰੇ ਆਉਂਦੇ ਨੇ ਜਾਂ ਫਿਰ ਨਹੀਂ ਆਉਂਦੇ?
ਬੰਦੇ ਵੀਰੇ ਐਨ ਪੂਰੇ ਖੁਸ਼ ਨੇ ਲੋਕ ਸਾਡੇ ਨਾਲ।
ਹੂੰ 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 ਹੂੰ
ਅੱਜ ਡਿਲੀਵਰੀ ਦਾ ਕੰਮ ਪੰਜਾਬ ਦੇ ਵਿੱਚ ਇਕੱਲਾ ਮੈਂ ਹੀ ਆ ਵੀ ਜਿਹਨੇ ਚਲਾਈ ਮੈਂ ਤੀ, ਠੀਕ ਹੈ ਨਾ, ਨਾ ਤਾਂ ਕੋਈ ਡਿਲੀਵਰੀ ਦਾ ਕੰਮ ਚਲਾ ਸਕਦਾ, ਨਾ ਕਿਸੇ ਨੇ ਚਲਾਉਣਾ।
ਹਾਂ, ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਆਪਾਂ ਨੂੰ ਬਾਈ?
ਬਾਈ ਮੈਨੂੰ ਕੰਮ ਕਰਦੇ ਨੂੰ ਹੋ ਗਏ ਵੀਹ ਬਾਈ ਸਾਲ, ਡਿਲੀਵਰੀ ਦਾ ਕੰਮ ਕਰਦੇ ਨੂੰ ਅੱਜ ਮੈਨੂੰ ਸੱਤ ਸਾਲ ਹੋ ਗਏ, ਠੀਕ ਹੈ ਨਾ।
ਹਾਂ, ਠੀਕ ਆ,
ਪੰਜਾਹ ਹਜ਼ਾਰ ਰੁਪਏ ਦਾ ਡੇਲੀ ਪੈਟਰੋਲ ਤੇ ਡੀਜ਼ਲ ਮੇਰਾ ਤੜਕੇ ਤੋਂ ਆਥਣ ਤੱਕ ਮੱਚਦਾ।
ਠੀਕ ਆ। ਮੰਨ ਲਓ ਵੀ ਆਪਾਂ ਨੂੰ ਅੱਜ ਆਰਡਰ ਆ ਗਿਆ, ਠੀਕ ਹੈ ਜੀ, ਕਿੰਨਾ ਟਾਈਮ ਲੱਗ ਜਾਊ ਆਰਡਰ ਤੱਕ ਪਹੁੰਚਾਉਣ ਨੂੰ?
ਹਾਂਜੀ ਵੀਰੇ, ਦੋ ਤੋਂ ਤਿੰਨ ਦਿਨਾਂ ਵਿੱਚ ਆਪਾਂ ਆਰਡਰ ਪਹੁੰਚਦਾ ਕਰ ਦੇਣਾ ਹਰੇਕ ਜ਼ਿਮੀਂਦਾਰ ਦਾ।
ਠੀਕ ਹੈ ਜੀ।
ਜਿਵੇਂ ਅੱਜ ਆਰਡਰ ਦੇਤਾ, ਦੋ ਤਿੰਨ ਦਿਨਾਂ ਵਿੱਚ ਉਹਦੇ ਘਰ ਤੱਕ ਆਰਡਰ ਪਹੁੰਚ ਜਾਂਦਾ।
ਹੂੰ, ਠੀਕ ਹੈ ਜੀ। ਘੱਟੋ ਘੱਟ ਕਿੰਨਾ ਆਰਡਰ ਹੋਣਾ ਚਾਹੀਦਾ ਜੀ?
ਆਰਡਰ ਵੀਰੇ ਵੈਸੇ ਤਾਂ ਯਾਰ ਜਿਹੜਾ ਹੁਣ ਇਸ ਟਾਈਮ ਸਾਡਾ ਸਿਸਟਮ ਆ, ਚਾਹੇ ਦੀ ਯਾਰ ਹਜ਼ਾਰ ਰੁਪਏ ਦਾ ਆਰਡਰ ਆ, ਜਿਵੇਂ ਹੁਣ ਉਧਰ ਹੀ ਰਸਤੇ ਦੇ ਹੁਣ ਐ ਮੰਨ ਕੇ ਜਿਵੇਂ ਹੁਣ ਬੰਦੇ ਨੇ ਅੰਮ੍ਰਿਤਸਰ ਤੱਕ ਜਾਣਾ, ਘੱਟੋ ਘੱਟ ਦਸ ਆਰਡਰ ਹੋਣਗੇ, ਬਾਈ ਰਸਤੇ ਰੂੜ ਰੜ ਤੇ ਫੜਾਉਂਦੇ ਨੇ ਮੁੰਡੇ, ਉਹ ਦਿੰਦੀ ਜਾਂਦੇ ਨੇ।
ਹੂੰ, ਠੀਕ ਆ। ਹਾਂ ਹਾਂ, ਠੀਕ ਠੀਕ ਆ, ਦਿੰਦੇ ਜਾਓਗੇ।
ਪਹਿਲਾਂ ਹੈਗਾ ਜੀ ਸਾਡਾ ਪੰਜ ਹਜ਼ਾਰ ਤੋਂ ਘੱਟ ਵੀ ਬਈ ਘੱਟੋ ਘੱਟ ਪੰਜ ਹਜ਼ਾਰ ਦਾ ਆਰਡਰ ਹੋਵੇ ਫਿਰ ਉੱਪਰ ਦਾ ਕਰਦੇ ਆ।
ਹੂੰ,
ਪਰ ਹੁਣ ਜ਼ਿਮੀਂਦਾਰ ਆਪੇ ਸਮਝਦਾਰ ਨੇ ਵੀਰੇ, ਅਗਲਾ ਕਹਿੰਦਾ ਵੀ ਇੰਨੇ ਕੁ ਪਿੱਛੇ ਅਗਲਾ ਕਿੱਥੇ ਹੋਊਗਾ, ਠੀਕ ਆ।
ਠੀਕ ਆ। ਹੂੰ, ਸਹੀ ਗੱਲ ਹੈ, ਸਹੀ ਗੱਲ ਆ।
ਆਰਡਰ ਹਰੇਕ ਬੰਦੇ ਦਾ ਪੰਜ ਤੋਂ ਲੈ ਕੇ ਦਸ ਹਜ਼ਾਰ ਤੱਕ ਹੁੰਦੀ ਹੁੰਦਾ ਵੀਰੇ।
ਠੀਕ ਹੈ। ਲੈ ਵੀ ਮਿੱਤਰੋ, ਯਾਨੀ ਕਿ ਬਈ ਮਿੱਤਰੋ ਪੰਜਾਬ, ਹਰਿਆਣਾ, ਰਾਜਸਥਾਨ, ਐਮਪੀ, ਯੂਪੀ ਸਾਰਾ ਕੁਝ ਹੀ ਕਵਰ ਕਰਿਆ ਪਿਆ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ, ਆ ਜਾਓ ਵੀਰੇ, ਮੈਂ ਕਹਿੰਦਾ ਆ ਜਾਓ ਆ ਜਾਓ ਆ ਜਾਓ ਆ ਜਾਓ ਵੀਰੇ।
ਠੀਕ ਹੈ, ਅੰਦਰ ਚੱਲੀਏ ਮਾੜਾ ਜਿਹਾ, ਆਪਾਂ ਦਿਖਾ ਦਈਏ ਕਿਤੇ ਆਹੀ ਤਾਂ ਨਹੀਂ ਕਿਤੇ ਗੱਲ। ਲੈ ਵੀ ਆਹ ਦੇਖ ਸਕਦੇ ਹੋ ਬਾਈ ਨਾ, ਢੇਰ ਦੇ ਢੇਰ ਲੱਗੇ ਪਏ ਨੇ। ਕਈਆਂ ਨੂੰ ਹੁੰਦਾ ਵੀ ਯਾਰ ਵੀ ਇਕੱਲਾ ਉਹੀ ਮਾਲ ਆਗਾ ਨਾ।
ਇੱਧਰ ਮੇਰਾ ਵੀਡੀਓ ਮਾਰਦੇ ਭਾਈ, ਮਗਰ ਮਗਰ ਦੇਖੋ ਵੀਰੇ, ਮਾਰਦੇ ਮੜਾ ਇੱਧਰ ਮਾਰਦੇ, ਸਾਰਾ ਦਿਖਾ ਦਿਓ।
ਇੱਧਰ ਦੇਖ ਸਕਦੇ ਹੋ ਬਾਈ, ਕਸਟਮਰਾਂ ਦੀ ਨਾ ਬਾਈ ਲਾਈਨ ਲੱਗੀ ਰਹਿੰਦੀ ਹੈਗੀ ਨਾ, ਉਹ ਤਾਂ ਲੱਗਦੀ ਹੈਗੀ।
ਐ ਚੌਵੀ ਘੰਟੇ ਵੀਰੇ ਬਾਬੇ ਦੀ ਕਿਰਪਾ ਇੰਨੀ ਆ, ਠੀਕ ਆ।
ਹੂੰ ਹੂੰ
ਮਾੜੀ ਚੀਜ਼ ਨਾ ਤਾਂ ਆਪਾਂ ਵੇਚੀਏ ਵੱਡੇ ਭਾਈ, ਨਾ ਵੇਚਣੀ ਆ।
ਹਾਂ ਹਾਂ
ਪਤਾ ਮੈਂ ਮੰਨ ਕੇ ਚੱਲੋ ਵੀ ਐਡਾ ਕੁ ਹੁੰਦਾ ਸੀ ਭਾਈ, ਐ ਮੰਨ ਇੱਥੇ ਦੀ ਭਾਈ ਜਦੋਂ ਮੈਂ ਲਾਈਨ 'ਚ ਵੜਾਇਆ ਅੱਧਾ ਦੀ ਦੂਆ ਐ ਮੰਨ ਕੇ ਵੀ ਦੁੱਗਣਾ ਮੈਂ, ਹਾਂ ਦੁੱਗਣਾ ਹੋ ਗਿਆ।
ਹੂੰ, ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ, ਦੁੱਗਣਾ ਹੋ ਗਿਆ ਉਹਦੇ ਨਾਲੋਂ।
ਮੈਂ ਮੰਨ ਲਾ ਬਾਰਾਂ ਤੇਰਾਂ ਸਾਲ ਦਾ ਲਾਈਨ ਦੇ ਵਿੱਚ ਵੜਿਆ ਵੀਰੇ, ਠੀਕ ਹੈ ਨਾ।
ਹਾਂ, ਠੀਕ ਹੈ ਜੀ।
ਅੱਠਵੀਂ ਵੀ ਤੂੰ ਐ ਮੰਨ ਕੇ ਚੱਲ ਵੀ ਮੈਂ ਪ੍ਰਾਈਵੇਟ ਕੀਤੀ ਆ, ਦਸਵੀਂ ਪ੍ਰਾਈਵੇਟ ਕੀਤੀ ਆ, ਬਾਰ੍ਹਵੀਂ ਪ੍ਰਾਈਵੇਟ ਕੀਤੀ ਆ, ਠੀਕ ਹੈ ਨਾ।
ਹੂੰ, ਹਾਂ, ਠੀਕ ਆ।
ਅੱਜ ਮੇਰੀ ਬੱਤੀ ਤੇਤੀ ਸਾਲ ਦੀ ਉਮਰ ਹੋ ਗਈ ਵੀਰੇ, ਠੀਕ ਹੈ ਨਾ।
ਹੂੰ ਹੂੰ, ਹਾਂ, ਠੀਕ ਆ।
ਘਾਟ ਘਾਟ ਦਾ ਪਾਣੀ ਪੀ ਲਿਆ, ਇਹੋ ਜਿਹਾ ਕੋਈ ਜ਼ਿਮੀਂਦਾਰ ਨਹੀਂ ਗਾ ਜਿਹਨੂੰ ਆਪਾਂ ਜਾਣਦੇ ਨਹੀਂ।
ਹੂੰ,
ਲੋਕ ਆਪਣੇ ਲਈ ਇਹੋ ਜਿਹੇ ਨੇ ਵਿੱਚ ਤਾਂ ਜ਼ਿਮੀਂਦਾਰ ਵੀ ਅਗਲਾ ਕਹਿੰਦਾ ਬਈ ਤੇਰੇ ਨਾਲ ਇੱਕ ਫੋਟੋ ਕਰਾਉਣੀ ਆ ਵੱਡੇ ਭਾਈ, ਆ ਕੇ ਮਿਲ ਸਾਡੇ ਨਾਲ ਖੜ, ਠੀਕ ਹੈ ਨਾ।
ਠੀਕ ਆ, ਠੀਕ ਆ।
ਇਹ ਤਾਂ ਚੱਲ ਸੀਜ਼ਨ ਨਹੀਂ ਹੈਗਾ ਬਾਈ, ਜਦੋਂ ਜੀਰੀ ਝੋਨੇ ਦਾ ਸੀਜ਼ਨ ਹੁੰਦਾ ਨਾ, ਮੈਂ ਕਹਿੰਦਾ ਰਾਤ ਨੂੰ ਬਾਰਾਂ ਇੱਕ ਵਜਦਾ।
ਹਾਂ, ਹੂੰ।
ਹੁਣ ਵੀ ਸਾਡੇ ਲਈ ਆਰਡਰਾਂ ਕਰਕੇ ਸਾਨੂੰ ਟਾਈਮ ਆ। ਦੇਖ ਆਹ ਦੇਖੋ ਆਰਡਰ ਦੇਖੋ ਵੀਰੇ, ਆਹ ਦੇਖੋ, ਆਹ ਆਹ ਪ੍ਰੂਫ ਇਹਨੇ ਮਲੋਟ,
ਲੈ ਵੀ ਮਿੱਤਰੋ ਦੇਖ ਸਕਦੇ ਹੋ, ਜਿਹੜਾ ਬਾਈ ਇੱਥੇ ਆਊਗਾ ਲਾਂਭਾ ਨਹੀਂ ਆਊਗਾ ਨਾ। ਆਹ ਦੇਖ ਸਕਦੇ ਹੋਗੇ ਮਲੋਟ ਆ, ਮਲੋਟ ਚੱਲਿਆ ਬਾਈ।
ਇਹ ਹੈਗਾ ਅਵਤਾਰ ਸਿੰਘ ਬਾਈ ਹੈਗਾ ਇਹ ਤਰਨ ਤਾਰਨ ਦਾ, ਆਹ ਬਾਈ ਹੈਗਾ ਸਮਰਾਲੇ ਦਾ, ਤੇ ਆਹ ਯਾਰ ਇਹ ਮਿੱਤਰਾ ਮਾਲ ਮਹਿਲ ਮਹਿਲਾ ਚੌਂਕ
ਹੂੰ, ਤਰਨ ਤਾਰਨ ਦਾ ਸਮਰਾਲੇ ਚੱਲਿਆ ਬਾਈ। ਆਹ ਦੇਖ ਸਕਦੇ ਹੋ ਮਿੱਤਰੋ, ਕੋਟ ਕਪੂਰੇ ਬਾਈ ਪੇਟੀ ਚੱਲੀ ਆ ਪੂਰੀ, ਆਹ ਦੇਖ ਸਕਦੇ ਹੋਗੇ।
ਪੂਰੀ। ਆ ਹੈਗਾ ਮਹਿਤਾ ਅੰਮ੍ਰਿਤਸਰ ਆਹ ਪਿਆ ਸਤੌਜ ਦਾ ਵੀਰੇ, ਤੇ ਆਹ ਪਿਆ ਸਾਜਲੀ ਦਾ ਵੱਡੇ ਭਾਈ, ਠੀਕ ਆ।
ਹੂੰ, ਹਾਂ, ਠੀਕ ਹੈ ਜੀ, ਠੀਕ ਹੈ ਜੀ, ਮੁੱਖ ਮੰਤਰੀ ਦੇ ਪਿੰਡ ਚੱਲੀ ਆ। ਠੀਕ ਹੈ ਜੀ।
ਤੇ ਆਹ ਪਿਆ ਪਟਿਆਲੇ ਦਾ ਉਸਤਾਦ, ਠੀਕ ਆ।
ਅੱਛਾ ਜੀ।
ਤੇ ਆਹ ਪਿਆ ਆਰਡਰ ਆਪਣਾ ਮਹਿਰ ਕਲਾਂ ਦਾ, ਤੇ ਆਹ ਪਿਆ ਕਪੂਰਥਲੇ ਦਾ, ਠੀਕ ਆ ਬਾਈ।
ਲੈ ਵੀ ਮਿੱਤਰੋ ਆਹ ਤਾਂ ਦੇਖ ਸਕਦੇ ਹੋ ਬਾਈ, ਜਮੀ ਵੀਰੇ ਮੌਕੇ ਤੇ ਆ ਗਏ, ਕਪੂਰਥਲੇ ਚੱਲਿਆ ਕੰਮ। ਹੂੰ,
ਤੇ ਆਹ ਪਿਆ ਆਰਡਰ ਮੋਰਿੰਡੇ ਦਾ।
ਠੀਕ ਆ।
ਆਰਡਰ ਤਾਂ ਤੂੰ ਐ ਮੰਨ ਕੇ ਚੱਲ ਵੀ ਤਿੰਨ ਬੰਦੇ ਨੇ ਆਪਣੇ ਆਰਡਰ ਵਾਲੇ ਵੀਰੇ, ਠੀਕ ਹੈ ਨਾ।
ਹੂੰ, ਅੱਛਾ ਜੀ।
ਆਰਡਰ ਨਾ ਤਾਂ ਸਾਡੇ ਤੋਂ ਪੈਕ ਹੁੰਦੇ ਨੇ, ਘੱਟੋ ਘੱਟ ਸੌ ਬਿੱਲ ਸਾਡੇ ਲਈ ਮੂਹਰੇ ਐਡਵਾਂਸ ਰਹਿੰਦਾ ਸੌ ਬਿੱਲ ਦਾ ਮਾਲ ਹੀ ਨਹੀਂ ਭੁਗਤਦੇ ਬਾਈ
ਹੂੰ, ਹਾਂ, ਠੀਕ ਆ। ਹੂੰ, ਸਹੀ ਗੱਲ ਆ ਬਾਈ। ਨਿੱਕੀ ਜੀ ਬਾਈ ਦੁਕਾਨ ਤੋਂ ਦੇਖ ਸਕਦੇ ਹੋ ਐਡੇ ਵੱਡੇ ਗਡਾਊਨ ਤੇ ਆ ਗਏ ਬਾਈ, ਹਨਾ।
ਸਾਰੀਆਂ। ਯਾਰ ਦੇਖੋ ਸਿੰਜੈਂਟਾ ਯੂਪੀਐਲ ਸਵਾਲ ਆ, ਆਹ ਪਈਆਂ ਨੇ ਬਿੱਲੋ ਬੱਡ, ਠੀਕ ਹੈ ਨਾ।
ਹਾਂ ਹਾਂ, ਹਾਂਜੀ, ਹਾਂ ਹਾਂ, ਠੀਕ ਆ।
ਸਾਰੇ ਬ੍ਰਾਂਡ ਪਏ ਨੇ ਆਪਣੇ ਲਵੇ। ਆਹ ਮੁੰਡਿਆਂ ਦੇ ਰਹਿਣ ਵਾਸਤੇ ਗੱਦੇ ਨੇ ਵਿਚਾਰੇ, ਉਰੀ ਪੈਂਦੇ ਨੇ ਰਾਤ ਨੂੰ ਬਾਈ।
ਇੱਥੇ ਹੀ ਪੈਂਦੇ ਨੇ।
ਹੈਂ
ਹਾਂ, ਠੀਕ ਹੈ। ਇਹ ਵੀ ਮਿੱਤਰੋ ਦੇਖ ਸਕਦੇ ਹੋ ਬਾਈ।
ਆਹ ਦੇਖੋ ਬਾਈ ਜਾਰਾ ਦੇ ਹਰੇਕ ਯਾਰ ਵੱਡੇ ਭਾਈ, ਕੀ ਨਾਮ ਕੀ ਆਪਣਾ?
ਹਾਂ ਕੰਮ। ਹੂੰ ਹੂੰ ਤਰਸੇਮ ਸਿੰਘ।
ਤਰਸੇਮ ਸਿੰਘ।
ਹਾਂਜੀ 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 ਹਾਂਜੀ।
ਚਲੋ ਆਪਣੀ ਪਹਿਲੀ ਵਾਰ ਮੁਲਾਕਾਤ ਹੈ ਨਾ ਬਾਈ, ਠੀਕ ਹੈ ਨਾ?
ਹਾਂ
ਆਪਣੇ ਲਵੇ ਕੁੱਲ ਬ੍ਰਾਂਡ ਮਿਲਦਾ, ਯਾਰਾ, ਸ਼੍ਰੀ ਰਾਮ, ਬੈਰ, ਉੱਤਮ ਆ ਲੱਗੇ ਪਏ ਨੇ।
ਠੀਕ ਆ। ਜਾਂ
ਆ ਦੇਖੋ ਸ਼੍ਰੀ ਰਾਮ ਪਿਆ ਵੀਰੇ, ਯਾਰਾ ਪਿਆ, ਵਾਇਰ ਪਿਆ, ਉੱਤਮ ਪਈਆ, ਸ਼੍ਰੀ ਰਾਮ ਪਈਆ।
ਹਾਂ
ਆਜੋ ਐਂ ਦੀ ਗੇੜਾ ਮਰ ਬਣਿਆ ਜੋ ਬਾਈ।
ਯਾਨੀ ਕਿ ਬਈ ਜਿਹੜਾ ਬਾਈ ਇੱਕ ਇੱਕ ਵਾਰ ਇੱਥੇ ਆ ਗਿਆ, ਉਹਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ।
ਆ ਪਈਆ ਲਿਓਸਨ ਬਾਸਮਤੀ ਵੀਰੇ, ਆ ਪਈਆ ਕੋਰਾ ਟੈਪ ਪਈਆ, ਆ ਪਈਆ ਯਾਰਾ ਦਾ ਹੈ।
ਹਾਂਜੀ ਹਾਂ ਜੀ,
ਉਹ ਕੰਮ ਨਹੀਂ ਹੈਗਾ ਵੀ ਇੱਕ ਪੇਟੀ ਧਰ ਕੇ ਵੀ ਮਾਲ ਵਿਕਦਾ ਹੈ, ਇੱਥੇ ਧਾਂਗਾ ਲੱਗੀਆਂ ਪਈਆਂ ਨੇ ਬਾਈ।
ਸਹੀ ਗੱਲ ਹੈ ਜੀ।
ਹਰ ਵਕਤ ਇੱਕ ਕਰੋੜ ਸਵਾ ਕਰੋੜ ਦਾ ਮਾਲ ਯਾਰ ਸਾਡੇ ਰੱਖਣੀ ਪੈਂਦਾ ਸਾਨੂੰ ਬਾਈ।
ਠੀਕ ਠੀਕ ਆ। ਬੀਜ ਵੀ ਹੁੰਦਾ ਬਾਈ ਆਪਣੇ ਕੋਲੇ ਜੀ?
ਬੀਜ ਹਰੇਕ ਬੀਜ ਹੁੰਦਾ ਬਾਈ, A to Z ਬੀਜ।
ਅੱਛਾ, ਬੀਜ ਵੀ ਹੁੰਦਾ ਆਪਣੇ ਕੋਲੇ। ਲੈ ਵੀ ਬੀਜ ਵੀ ਹੁੰਦਾ ਬਾਈ।
ਆਹ ਦੇਖੋ ਬਾਰਾਂ ਤਰੇਹਠ ਪੈਂਟੋਰਾਮਾ ਦਾ ਹੈ, ਦੋ ਟਨ ਮਾਲ ਆਇਆ ਪਰਸੋਂ ਵੀਰੇ, ਬਹੁਤ ਸਸਤੇ ਰੇਟਾਂ ਦੇ ਬਾਰਾਂ ਤਰੇਹਠ ਕਰਤਾ।
ਅੱਛਾ ਜੀ। ਹੂੰ ਠੀਕ ਹੈ ਜੀ। ਇਹ ਵੀ ਦੇਖੀ ਚੱਲੋ ਤੁਸੀਂ।
ਆਹ ਸਿੰਜੈਂਟਾ ਦੀ ਆਹ ਵੀ ਐਮੀ ਸਟਾਰ ਪਿਆ, ਡਕੂਮੀ ਆ ਪਿਆ, ਯਾਰਾਂ ਦਾ ਬੋਰਨ ਪਿਆ, ਆਹ ਪਿਆ ਬਹਿਰ ਦੀ ਬੈਗੋ ਆ ਪਿਆ, ਪਲਸਰ ਵੀਰੇ।
ਹੂੰ
ਮਾਲ ਦਾ ਪੱਲੇ ਵੀ ਯਾਰ ਕੁੱਲ ਪਿਆ ਬਾਈ। ਤਰਸੇਮ ਬਾਬੇ ਦੀ ਕਿਰਪਾ ਇੰਨੀ ਆ, ਮਾਲ ਨਾ ਤਾਂ ਪੂਰੇ ਹੋਏ ਨੇ ਨਾ ਹੋਣੇ ਨੇ ਬਾਈ।
ਸਹੀ ਗੱਲ। ਹੂੰ ਹਾਂ ਨਾ ਹੋਣੇ ਨੇ।
ਹੈ ਮਾਲ ਤਾਂ ਤੂੰ ਐ ਮੰਨ ਕੇ ਚੱਲ ਵੀ ਡੇਲੀ ਸਾਨੂੰ ਦਸ ਬਾਰਾਂ ਲੱਖ ਰੁਪਏ ਦਾ ਮਾਲ ਤੜਕੇ ਤੋਂ ਆਥਣ ਤੱਕ ਲੈਣਾ ਪੈਂਦਾ ਬਾਈ ਤਰਸੇਮ, ਠੀਕ ਹੈ ਨਾ?
ਹੂੰ ਹੂੰ ਠੀਕ ਹੈ ਜੀ।
ਦਸ ਬਾਰਾਂ ਲੱਖ ਦੀ ਪੰਦਰਾਂ ਦੀ ਸੇਲ ਹੋ ਜਾਂਦਾ। ਔਰ ਤੇਰੇ ਸਾਹਮਣੇ ਰੇੜੀ ਭਰੀ ਆ, ਉਹ ਦੋ ਢਾਈ ਲੱਖ ਦਾ ਮਾਲ ਤਾਂ ਅਸੀਂ ਦੁਕਾਨ ਤੇ ਭੇਜਿਆ।
ਹੂੰ ਪ ਪਰੀ ਹੈ ਜੀ। ਠੀਕ ਠੀਕ ਹੈ ਜੀ। ਗੱਡੀ ਗਈ ਹੈ ਇਸ ਤੋਂ ਪਹਿਲਾਂ ਫਿਰ?
ਹਾਂ, ਇਸ ਤੋਂ ਪਹਿਲਾਂ ਗੱਡੀ ਗਈ ਹੈ।
ਹਾਂ, ਇਸ ਤੋਂ ਪਹਿਲਾਂ ਗੱਡੀ ਗਈ।
ਤੂੰ ਐ ਮੰਨ ਕੇ ਆ ਵੀ ਮੂਲ ਦੀ ਗੱਲ ਆ ਵੀ ਬਾਰਾਂ ਪੰਦਰਾਂ ਲੱਖ ਦਾ ਮਾਲ ਸਾਡਾ ਉਹੀ ਤੁਰ ਜਾਂਦਾ ਬਾਹਰ ਹੀ ਬਾਹਰ ਡੇਲੀ ਦਾ ਬਾਈ, ਠੀਕ ਹੈ ਨਾ?
ਡੇਲੀ ਦਾ ਕੰਮ ਮਿੱਤਰੋ ਵੱਡਾ ਹੀ ਹੈਗਾ। ਠੀਕ ਹੈ ਜੀ।
ਪਰ ਬਾਈ ਆਪਣਾ ਐਡਰੈਸ ਆ ਧੰਨ ਧੰਨ ਬਾਬਾ ਨੰਦ ਸਿੰਘ ਜੀ ਖੇਤੀਬਾੜੀ ਸਟੋਰ, ਮੰਡੇਰਾ ਰੋਡ, ਨੇੜੇ ਸਰਕਾਰੀ ਸਕੂਲ ਮੁੰਡੇ ਵਾਲਾ ਤੇ ਨੇੜੇ ਦੀਪੀ ਬਾਈ ਦਾ ਆਪਣਾ ਆਪਣਾ
ਆਈਏ ਕਿੱਥੇ ਬਈ ਜੇ ਕਿਸੇ ਨੇ ਆਉਣਾ ਹੋਵੇ ਹੁਣ ਐਂਡ ਤੇ? ਠੀਕ ਹੈ ਜੀ। ਹੂੰ ਹੂੰ ਠੀਕ ਹੈ। ਰੰਧਾਵਾ ਚਾਰ ਵਾਲੇ, ਰੰਧਾਵਾ ਚਾਰ ਵਾਲੇ।
ਰਧਾਵਾ ਰਧਾਵਾ ਚਾਰਾ ਨਾਲ ਆਪਣੇ। ਤੇ ਇਹ ਜਿਹੜੀ ਸੜਕ ਆਪਣੀ ਨਾ, ਇਹ ਇਹ ਹੈਗੀ ਆ ਬਾਈ ਮੰਡੇਰਾ ਰੋਡ ਸੜਕ, ਢੱਡਰੇ ਨੂੰ ਜਿਹੜੀ ਜਾਂਦੀ ਆ।
ਹੂੰ ਠੀਕ, ਢੱਡਰੀਆਂ ਵਾਲੀ।
ਜਿਵੇਂ ਆਪਾਂ ਬੜਬਰੋਂ ਦਾ ਬੰਦਾ ਪ੍ਰੀਤ ਵਾਲੀ ਏਜੰਸੀ ਮੂਹਰ ਦੀ ਮੁੜ ਜੋ ਤਹਿਸੀਲ ਟੱਪ ਕੇ ਵੀਰੇ, ਠੀਕ ਹੈ?
ਹੂੰ ਹੂੰ
ਜਿਵੇਂ ਇਧਰੋਂ ਬੰਦਾ ਜਾਂ ਸ਼ੇਰੋਂ ਕੋ ਨਹੀਂ ਆਉਂਦਾ, ਸ਼ੇਰੋਂ ਦੇ ਡਰੇਨ ਦਾ ਪੁਲ ਨਹੀਂ ਮੁੜਦਾ ਵੀਰੇ, ਥੱਲੇ ਉਤਰਨਾ, ਸ਼ੇਰੋਂ ਦੇ ਪੁਲ ਤੋਂ ਗਾਹਾਂ ਆ ਜਾਓ, ਮੰਡੀ ਟੱਪ ਕੇ ਪ੍ਰੀਤ ਵਾਲੀ ਏਜੰਸੀ ਮੂਹਰ ਦੀ ਮੁੜੋ ਵੀਰੇ, ਠੀਕ ਹੈ ਨਾ? ਜਿਹੜਾ ਵੀ ਯਾਰ ਬਾ ਹਾਂਜੀ ਹਾਂਜੀ ਆਈ ਆ ਜੂ ਬਾਪੂ ਬਸ ਬਾਈ, ਜਿਹਨੂੰ ਮਰਜ਼ੀ ਪੁੱਛ ਲਓ।
ਨਿੰਦਰ ਬਾਈ ਆਉਣ ਦੀ ਲੋੜ ਨਹੀਂ ਹੈਗੀ ਯਾਰ, ਮੈਨੂੰ ਲੱਗਦਾ ਵੀ ਆਉਣ ਦੀ ਲੋੜ ਨਹੀਂ ਕਿਸੇ ਨੂੰ ਇੱਥੇ, ਐਂ ਆ ਜਾਊਗਾ ਤੁਹਾਡੇ ਘਰੀ ਪਹੁੰਚ ਜੂ ਮਾਲ ਯਾਰ। ਮੈਂ ਕਹਿੰਦਾ ਹਾਂ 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 ਹਾਂ।
ਚੱਲ ਜਿਹਨੇ ਕਈ ਵਾਰ ਇੱਕ ਵਾਰੀ ਵਿਸ਼ਵਾਸ ਬਣਾਉਣਾ ਪੈਂਦਾ ਹਨਾ, ਹਰੇਕ ਬੰਦਾ ਇੱਕ ਵਾਰੀ ਦੇਖਦਾ ਵੀ ਜਿਹਨੇ ਆਉਣਾ, ਚਲੋ ਸਾਨੂੰ ਫੋਨ ਮਾਰੋ, ਨਹੀਂ ਵੀ ਫੋਨ ਚੱਕਿਆ ਜਾਂਦਾ, ਜਿਹਨੂੰ ਮਰਜ਼ੀ ਪੁੱਛ ਲਓ, ਮੰਤਰੀ ਦਾ ਮੁੰਡਾ ਲੌਂਗੋਵਾਲ, ਦੁਕਾਨ ਆਪਣੀ ਮੰਡੇਰਾ ਰੋਡ ਤੇ, ਨੇੜੇ ਸਰਕਾਰੀ ਸਕੂਲ ਮੁੰਡੇ ਵਾਲਾ, ਜਿਹਨੂੰ ਮਰਜ਼ੀ ਪੁੱਛ ਲਓ, ਬੱਚਾ ਬੱਚਾ ਜਾਣਦਾ ਵੀ ਮੰਡੇਰਾ ਰੋਡ ਤੇ ਜਾਣਾ।
ਹੂੰ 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 ਠੀਕ ਆ। ਹੂੰ ਠੀਕ ਹੈ। ਲੈ ਵੀ ਮਿੱਤਰੋ, ਬਾਕੀ ਬਈ ਸਕਰੀਨ ਦੇ ਉੱਤੇ ਨੰਬਰ ਹੈਗਾਗਾ, ਭਰੋਸੇਮੰਦ ਨੇ ਪੂਰੇ। ਜੇ ਤੁਸੀਂ ਇੱਥੋਂ ਇੱਕ ਵਾਰ ਆ ਗਏ ਬਈ, ਤੁਹਾਨੂੰ ਕਿਸੇ ਹੋਰ ਦੁਕਾਨ ਦੇ ਉੱਪਰ ਜਾਣ ਦੀ ਲੋੜ ਨਹੀਂ, ਕਿਉਂਕਿ ਬਾਈ ਰੇਟ ਤੇ ਕੰਪਨੀਆਂ ਸਾਰੀਆਂ ਮਿਲ ਜਾਣਗੀਆਂ ਜਮਾ ਘੱਟ ਰੇਟ ਦੇ ਉੱਤੇ, ਆਲ ਪੰਜਾਬ ਦੇ ਵਿੱਚ ਫ੍ਰੀ ਡਿਲੀਵਰੀ ਆ।
ਡਿਲੀਵਰੀ ਫ੍ਰੀ ਆ ਵੀਰੇ, ਪੱਕੀ ਗੱਲ ਆ ਵੀਰੇ, ਠੀਕ ਹੈ।
ਪੱਕੀ ਗੱਲ ਹੈਗੀ ਇਹ?
ਇੱਕ ਮੇਰੀ ਹੋਰ ਮੇਰੀ ਕਿਸਾਨ ਵੀਰੋ ਰਿਕਵੈਸਟ ਆ ਵੀਰੇ, ਫੋਨ ਨਹੀਂ ਚੱਕੀ ਜਾਂਦੇ, ਦੇਖੋ ਫੋਨ ਵਾਸਤੇ ਉਹ ਬੈਠਾ ਅੰਦਰ ਬੰਦਾ ਸਪੈਸ਼ਲ, ਠੀਕ ਹੈ ਨਾ?
ਹੂੰ ਹੂੰ ਹਾਂ ਠੀਕ ਹੈ ਜੀ।
ਫੋਨ ਦੀ ਦਿੱਕਤ ਆਉਂਦੀ ਆ ਕਈ ਵਾਰ, ਨਹੀਂ ਫੋਨ ਚੱਕਿਆ ਜਾਂਦਾ ਵੀਰੇ, ਗੁੱਸਾ ਨਾ ਕਰਿਓ, ਠੀਕ ਹੈ ਨਾ?
ਆ ਜਾਓ, ਚਲੋ ਆ ਜਾਓ, ਆ ਜਾਓ। ਹਾਂ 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 ਠੀਕ ਆ। ਤਿੰਨ ਤਿੰਨ ਫੋਨ ਜਾ ਕੇ ਬਿਜੀ ਰਹੇ ਨੇ ਸਾਰਾ ਦਿਨ।
ਮੈਂ ਕਹਿੰਦਾ ਬੀਜੀ ਰਹਿੰਦੇ ਨੇ, ਬੀ ਫੋਨ ਬੀਜੀ ਰਹਿੰਦੇ ਨੇ।
ਠੀਕ ਹੈ ਜੀ। ਲੈ ਵੀ ਮਿੱਤਰੋ, ਇੱਧਰ ਦੇਖ ਸਕਦੇ ਹੋ ਬਈ ਫੋਨ ਚੱਲੀ ਜਾਂਦਾ।
ਆਹ ਸਿਰਫ ਫੋਨ ਵਾਸਤੇ ਆ ਬੰਦਾ ਬਾਈ।
ਅੱਛਾ ਜੀ।
ਆਹ ਸਿਰਫ ਬਾਈ ਕੱਲਾ ਫੋਨ ਤੇ ਆ ਬਾਈ, ਠੀਕ ਹੈ ਨਾ?
ਹਾਂ,
ਇਹਨੇ ਬਿੱਲ ਹੀ ਕੱਟਣੇ ਨੇ ਸਾਰਾ ਦਿਨ, ਤੜਕੇ ਤੋਂ ਆਥਣ ਤੱਕ।
ਠੀਕ ਹੈ ਜੀ।
ਦੋ ਬੰਦੇ ਆਪਣੇ ਪੱਕੇ ਬਹਿੰਦੇ ਨੇ ਵੀਰੇ, ਇੱਕ ਆਹ ਫੋਨ ਹੋ ਗਿਆ, ਇੱਕ ਆਹ ਫੋਨ ਹੋ ਗਿਆ, ਠੀਕ ਹੈ ਨਾ?
ਹੂੰ ਹੂੰ ਹਾਂ ਹਾਂ
ਇੱਕ ਮੇਰੇ ਲਵੇ ਫੋਨ ਆ, ਮੈਨੂੰ ਲੱਗਦਾ ਸਾਈਡ ਤੇ ਰਹਿ ਗਿਆ। ਬਸ ਤਿੰਨੇ ਚੱਲੀ ਜਾਂਦੇ ਨੇ ਬਾਈ।
ਠੀਕ।
ਜੇ ਕਿਸੇ ਦਾ ਨਹੀਂ ਫੋਨ ਚੱਕਿਆ ਜਾਂਦਾ ਨਾ, ਵੀਰ ਬਣ ਕੇ ਹੱਥ ਬੰਨ ਕੇ ਬੇਨਤੀ ਹੈ, ਗੁੱਸਾ ਨਾ ਕਰਿਆ ਕਰੋ ਭਾਈ ਬਣ ਕੇ, ਨਾ ਕਮੈਂਟ ਗਲਤ ਕਰਿਆ ਕਰੋ ਹਨਾ।
ਹੂੰ ਹਾਂ ਠੀਕ ਹੈ।
ਇੱਕ ਵਾਰੀ ਬੰਦੇ ਨੂੰ ਆ ਕੇ ਮਿਲੋ, ਫੇਰ ਪਤਾ ਲੱਗੂ ਵੀ ਕਿੰਨਾ ਕੁ ਦਮ ਹੈਗਾ ਸਾਡੇ 'ਚ, ਠੀਕ ਹੈ ਨਾ?
ਹਾਂ, ਸਹੀ ਗੱਲ ਹੈ।
ਉਹ ਕਮੈਂਟਾਂ 'ਚ ਫਾਇਦਾ ਨਹੀਂ ਹੈਗਾ ਵੀਰੇ, ਆਏ ਆ ਉਹ ਆ ਜੋ ਆ, ਠੀਕ ਹੈ ਨਾ?
ਹੂੰ ਹੂੰ ਹਾਂ,
ਰੀਅਲਟੀ 'ਚ ਆ, ਜ਼ਿਮੀਂਦਾਰ ਦੇ ਮੁੰਡੇ ਆ ਵੀਰੇ। ਅੱਜ ਚੌਵੀ ਪੱਚੀ ਸਾਲ ਹੋ ਗਏ ਮਾਰਕੀਟ 'ਚ ਬੈਠਿਆਂ ਨੂੰ, ਜਿੱਥੇ ਮਰਜ਼ੀ ਨਾ ਪਤਾ ਕਰ ਲੋ, ਕਹਿੰਦੇ ਨੇ ਮਿੱਤਰਾਂ ਦਾ ਨਾਂ ਚੱਲਦਾ ਕੰਮ ਹੋਇਆ ਪਿਆ ਬਾਈ, ਠੀਕ ਹੈ ਨਾ?
ਸਹੀ ਗੱਲ ਹੈ ਮਿੱਤਰਾਂ ਦਾ ਨੌ ਚੱਲਦਾ ਗਾ।
ਹਾਂ
ਲੈ ਵੀ ਆ ਜਾਓ ਮਿੱਤਰੋ, ਬਾਕੀ ਬਾਈ ਉੱਪਰ ਨੰਬਰ ਦਿੱਤਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਨਿੰਦਰ ਬਾਈ, ਧੰਨਵਾਦ ਬਾਈ ਜੀ,
ਠੀਕ ਹੈ ਵੀਰੇ, ਜਿਉਂਦੇ ਵਸਦੇ ਰਹੋ ਵੀਰੇ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇੱਕ ਵਾਰੀ ਪਹੁੰਚੋ ਨਰਿੰਦਰ ਸਿੰਘ ਸਿੱਧੂ, ਧੰਨ ਧੰਨ ਬਾਬਾ ਨੰਦ ਸਿੰਘ ਖੇਤੀਬਾੜੀ ਸਟੋਰ ਲੌਂਗੋਵਾਲ ਦੇ ਵਿੱਚ, ਇੱਕੋ ਇੱਕੋ ਕੈਸ਼ ਕਾਊਂਟਰ ਸਸਤੇ ਰੇਟਾਂ ਦਾ।
ਹੂੰ
ਆਹ ਵੀਡੀਓ ਪਾਈ ਜਾਂਦੇ ਨੇ ਹੋਰ ਆਲੇ ਦੁਆਲੇ ਸਾਡੇ ਖਿੰਡੇ ਪਏ ਨੇ ਹਨਾ, ਠੀਕ ਹੈ ਨਾ?
ਹੂੰ
ਟੱਕਰ ਆ ਕੇ ਇੱਥੇ ਲਓ ਵੀਰੇ ਦੁਕਾਨ ਤੇ, ਠੀਕ ਹੈ, ਸਿੱਧੀ ਤਰ੍ਹਾਂ।
ਧੰਨਵਾਦ ਜੀ, ਓਕੇ।
ਧੰਨਵਾਦ ਵੀਰੇ। ਰੇਟਾਂ 'ਚ ਚੱਲ ਆਪਣਾ ਬਾਈ, ਵੱਡੀ ਗੱਲ ਤਾਂ ਤਰਸੇਮ ਇਹ ਆ।